ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਇਆ, ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਹੋ। ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ। ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਦੇ, ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ, ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ-ਨੱਚ ਕਮੈਂਟਰੀਆਂ ਕਰਦੇ ਸੀ। ਕਿਹੜੇ ਮੂੰਹ ਨਾਲ ਤੁਸੀਂ ਬਾਹਰ ਨਿਕਲੋਗੇ? ਕਿਹੜੇ ਮੂੰਹ ਨਾਲ ਤੁਸੀਂ ਆਫੀਸਰਾਂ ਨੂੰ, ਕਿਹੜੇ ਮੂੰਹ ਨਾਲ ਮੀਡੀਆ ਨੂੰ, ਕਿਹੜੇ ਮੂੰਹ ਨਾਲ ਤੁਸੀਂ ਲੋਕਾਂ 'ਚ ਜਾਓਗੇ? ਪਰ ਤੁਹਾਡਾ ਕੀ ਹੈ? ਉਹ ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਕਹਿੰਦੇ ਅਸੀਂ ਤਾਂ ਚੱਟ ਥੱਲੇ ਚੱਟ ਚਟੀ ਭੁੰਜੇ ਡੋਲ ਕੇ ਚੱਟ ਕੇ ਖਾਂਦੇ। ਤੁਹਾਡਾ ਤਾਂ ਉਹ ਸਾਲ ਹੈ ਇਸ ਲੈਵਲ ਤੋਂ ਵੀ ਉੱਤੇ ਦੇ ਬੇਸ਼ਰਮ ਮੁੱਖ ਮੰਤਰੀ, ਬੇਗੈਰਤ ਮੁੱਖ ਮੰਤਰੀ। ਵਾਕਈ ਇਹ ਗੱਲ ਕਹਿੰਦੇ ਸੀ, ਲੱਗਦਾ ਵੀ ਸੀ ਵੀ ਸਾਡਾ ਚੀਫ ਮਿਨਿਸਟਰ ਤਮਾਸ਼ਬੀਨ ਆ, ਕੇਜਰੀਵਾਲ ਤੇ ਇਹ ਡਰਾਮੇਬਾਜ਼ ਨੇ, ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨਗੇ। ਠੀਕ ਆ, 1000 ਰੁਪਈਆ ਝੂਠ ਬੋਲਿਆ, ਹੋਰ ਗੱਲਾਂ ਝੂਠ ਬੋਲੀਆਂ, ਪਰ ਮੰਤਰੀਆਂ ਨੂੰ ਆਪਣਿਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜਾ ਮਹਿਕਮੇ ਹੀ ਹੈ ਨਹੀਂਗੇ। ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਾਹਿਬ ਬਹੁਤ ਗੱਲਾਂ ਸਲਾਹਾਂ ਦਿੰਦੇ ਹੋ, ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਦੇ ਹੋ, ਕਦੇ ਕਿਸੇ ਨੂੰ ਕਰਪਸ਼ਨ ਦੀਆਂ ਦਿੰਦੇ ਹੋ, ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ, ਹਰ ਚੀਜ਼। ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਇਆ, ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਹੋ। ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ। ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਦੇ, ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ, ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ-ਨੱਚ ਕਮੈਂਟਰੀਆਂ ਕਰਦੇ ਸੀ। ਕਬੱਡੀ ਕੱਪ ਯਾਦ ਆ ਤੁਹਾਨੂੰ? ਤੁਸੀਂ ਭੁੱਲ ਜਾਂਦੇ ਹੋ, ਪਰ ਅੱਜ ਤਾਂ ਤੁਸੀਂ ਭੰਡ ਸਾਹਿਬ ਰਿਕਾਰਡ ਹੀ ਤੋੜਤਾ। ਭੰਡ ਸਾਹਿਬ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਹੀ ਨਹੀਂ। ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ, ਉਹ ਵੀ ਤਾਂ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਉਹ ਆਪਣੇ ਦਫ਼ਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰੀ ਗਏ, ਪੂੰਛ ਲਾ ਕੇ ਫਿਰੀ ਗਏ ਜਿਹੜੀ ਹੈ ਹੀ ਨਹੀਂ। ਕੀ ਹੁਣ ਬੜਾ ਤੁਸੀਂ ਮੰਤਰੀ ਸਾਹਿਬ NRI ਸਾਹਿਬ ਦੀਆਂ ਗੱਲਾਂ ਕਰਦੇ ਸੀ, ਜਾ ਕੇ ਮਿਲ ਰਹੇ ਸੀ, ਅੱਜ ਤੁਹਾਡਾ ਉਹ ਤਮਾਸ਼ਾ ਬਣਿਆ। ਉਹਨਾਂ ਦਾ ਤਾਂ ਕੀ ਬਣਿਆ, ਖੈਰ ਮੁੱਖ ਮੰਤਰੀ ਦਾ ਬਣਿਆ, ਜਿਹੜਾ ਮਹਿਕਮਾ ਐਡਮਿਨਿਸਟ੍ਰੇਟਿਵ ਰਿਫਾਰਮਸ, ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ। ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਆ, ਪਾਰਲੀਮੈਂਟ ਆਪਣੇ ਲੋਕ ਸਭਾ ਚ, ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਹੋ, ਮਹਿਕਮੇ ਹੀ ਨਹੀਂ।
ਬਸ ਕਰੋ, ਬਸ ਕਰੋ ਭੰਡ ਸਾਹਿਬ, ਬਸ ਕਰੋ। ਲੋਕਾਂ ਨੂੰ ਇੰਨਾ ਗੁੰਮਰਾਹ ਨਾ ਕਰੋ, ਇੰਨਾ ਗੁੰਮਰਾਹ ਨਾ ਕਰ। ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਹੋ, ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਹੋ। ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ, ਇਹ ਕੀ ਕਰਦੇ ਹੋਣਗੇ ਉਹ 'ਚ, ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ, ਕੀ ਕਰਦੇ ਹੋਣਗੇ। ਤੇ ਜਿਹੜੇ ਭੰਡ ਸਾਹਿਬ ਜਿਹੜਾ ਮਹਿਕਮਾ ਦਿੱਤਾ, ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਅਫਸਰ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ, ਤੇਰਾ ਕੋਈ ਸੈਕਟਰੀ ਹੈ ਨਹੀਂ, ਤੇਰਾ ਕੋਈ ਸਟਾਫ ਹੈ ਨਹੀਂ, ਕਿੱਥੇ ਸਾਈਨ ਕਰੀ ਜਾਂਦਾ, ਕਿਹੜੀਆਂ ਫਾਈਲਾਂ ਇਹ ਭੰਡ ਸਾਹਿਬ ਨੂੰ ਭੇਜੀ ਜਾਂਦੇ ਹੋ ਤੇ ਭੰਡ ਸਾਹਿਬ ਤੁਹਾਨੂੰ ਵਾਪਸ ਭੇਜੀ ਜਾਂਦੇ। ਐਡਾ ਤਮਾਸ਼ਾ ਨਹੀਂ ਕਦੇ ਦੇਖਿਆ ਸੀ। ਅੱਜ ਵਾਕਈ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਆ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ, ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ। ਪਰਮਾਤਮਾ ਬਖਸ਼ੇ ਭੰਡ ਨੂੰ। ਅੱਜ ਤਮਾਸ਼ਾ ਉੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ, ਸਾਰੇ ਸਰਕਾਰਾਂ 'ਚ, ਦਿੱਲੀ ਤੱਕ ਵੀ ਇੱਕ C M ਇਹੋ ਜਿਹੇ ਮੰਤਰੀ ਰੱਖੀ ਫਿਰਦਾ ਜਿਨ੍ਹਾਂ ਨੂੰ ਮਹਿਕਮੇ ਹੀ ਹੈ ਨਹੀਂਗੇ, ਮਿਨਿਸਟਰੀਆਂ ਹੈ ਨਹੀਂ, ਉਹਨਾਂ ਨੂੰ ਵੰਡਤੀਆਂ। ਮੈਂ ਅਫਸਰ ਸਾਹਿਬਾਨਾਂ ਨੂੰ, ਸਿਆਣਿਆਂ ਨੂੰ ਕਹਿਣਾ ਚਾਹੁੰਦਾ, ਇਹ ਤਾਂ ਚਲੋ ਅਣਜਾਣ ਸੀ, ਅਣਜਾਣ ਭੰਡ ਹੈਗੇ ਆ, ਤੁਸੀਂ ਕਾਹਨੂੰ ਇਹਨਾਂ ਨਾਲ ਮਜ਼ਾਕ ਉਡਾਉਣ ਲੱਗੇ ਜਾਂ ਤੁਸੀਂ ਵੀ ਰਲੇ ਹੋਏ ਨਾਲ? ਕਿੱਥੇ ਇਹ ਸਭ ਕੁਝ ਚੱਲੀ ਗਿਆ, ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ? ਕਹਿੰਦੇ ਜੀ ਅਸੀਂ ਤਨਖਾਹਾਂ ਨਹੀਂ ਲੈਂਦੇ, ਅਸੀਂ ਆਹ ਨਹੀਂ ਕਰਦੇ, ਖਰਚੇ ਨਹੀਂ ਲੈਂਦੇ। ਇੱਥੇ ਤਾਂ ਮਿਨਿਸਟਰੀਆਂ ਜਾਅਲੀ ਬਣਾਈ ਬੈਠੇ ਨੇ। ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ, ਕਿਹੜੇ ਖਾਤੇ 'ਚ ਕੰਮ ਚੱਲ ਰਿਹਾ ਹੋਣਾ? ਰੱਬ ਜਾਨ ਬਚਾਏ ਇਹਨਾਂ ਤੋਂ, ਰੱਬ ਬਖਸ਼ੇ ਇਹਨਾਂ ਤੋਂ। ਇਹ ਮਹਾਰਾਜਾ ਸਤੌਜ ਸਾਹਿਬ ਕਦੇ ਤਾਂ ਜਦੋਂ ਪਤਾ ਹੀ ਨਹੀਂ, ਆਪਾਂ ਹੁਣ ਸਟੇਜ ਹੀ ਦੂਜੀ 'ਚ ਹੁੰਦੇ ਆ, ਜਦੋਂ ਕਿਹੜਾ ਪਤਾ ਲੱਗਦਾ ਵੀ ਕਿਹੜੇ ਮਹਿਕਮੇ ਹੈਗੇ, ਕਿਹੜੇ ਮੰਤਰੀ ਨਾਲ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ। ਅੱਜ ਤਾਂ ਵਾਕਈ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇ ਪਏ ਨੇ, ਘਰ ਘਰ ਤੁਹਾਡਾ ਹੱਸ ਰਿਹਾ। ਮੀਡੀਆ ਨੇ ਜੋ ਖਬਰਾਂ ਲਾਈਆਂ, ਚੁਟਕੀ ਲਈ ਆ ਤੁਹਾਡੀ। ਕਿਹੜੇ ਮੂੰਹ ਨਾਲ ਤੁਸੀਂ ਬਾਹਰ ਨਿਕਲੋਗੇ? ਕਿਹੜੇ ਮੂੰਹ ਨਾਲ ਤੁਸੀਂ ਆਫੀਸਰਾਂ ਨੂੰ, ਕਿਹੜੇ ਮੂੰਹ ਨਾਲ ਮੀਡੀਆ ਨੂੰ, ਕਿਹੜੇ ਮੂੰਹ ਨਾਲ ਤੁਸੀਂ ਲੋਕਾਂ 'ਚ ਜਾਓਗੇ? ਪਰ ਤੁਹਾਡਾ ਕੀ ਹੈ? ਉਹ ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਕਹਿੰਦੇ ਅਸੀਂ ਤਾਂ ਚੱਟ ਥੱਲੇ ਚੱਟ ਚਟੀ ਭੁੰਜ ਡੋਲ ਗਈ ਚੱਟ ਕੇ ਖਾਂਦੇ। ਤੁਹਾਡਾ ਤਾਂ ਉਹ ਸਾਲ ਹੈ ਇਸ ਲੈਵਲ ਤੋਂ ਵੀ ਉੱਤੇ ਦੇ ਬੇਸ਼ਰਮ ਮੁੱਖ ਮੰਤਰੀ, ਬੇਗੈਰਤ ਮੁੱਖ ਮੰਤਰੀ, ਤੇ ਦੂਜਿਆਂ ਨੂੰ ਸਲਾਹਾਂ ਬਹੁਤ ਦੇਣ ਦਾ ਮਨ ਕਰਦਾ। ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ 'ਚ ਕੋਈ ਨਹੀਂ ਬਣਿਆ। ਜੇ ਥੋੜੀ ਜਿਹੀ ਵੀ ਤੁਹਾਨੂੰ ਮਾੜੀ ਮੋਟੀ ਵੀ ਆਪਣੇ ਆਪ ਤੇ ਆਪਣੇ 'ਚ ਗੈਰਤ ਆ, ਅਸਤੀਫਾ ਦੇ ਦਿਓ, ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ 'ਚ। ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ 3 ਸਾਲ, ਹੁਣ ਰੋਜ਼ ਨੰਗਾ ਹੋਣਾ, ਰੋਜ਼ ਕੱਪੜੇ ਲਹਿਣੇ। ਇਸ ਕਰਕੇ ਜਿਹੜਾ ਵੀ ਜਿੰਨਾ ਕੁ ਬਚੇ ਆ ਓਨਾ ਵਜਾ ਕੇ ਨਿਕਲ ਲਓ, ਚੰਗੇ ਰਹੋ।